Vattan Lambia Te Rasta Pahard Da। ਪਤਾ ਨਹੀਂ ਕਿੰਨੀਆਂ ਕੁ ਲੰਮੀਆਂ ਵਾਟਾਂ ਨੇ, ਰਸਤਾ ਤਾਂ ਕੋਈ ਹੈ ਨਹੀਂ। ਦੱਸ ਰਹੇ ਜਦੋਂ ਪਹਿਲੀ ਵਾਰੀ ਪਿਛਲੇ ਸਾਲ ਇਸ ਜਗ੍ਹਾ ਤੇ ਗਏ ਤਾਂ ਮੈਂ ਤਾਂ ਇੱਕ ਇਤਿਹਾਸ ਪੜ੍ਹ ਸੁਣ ਕੇ ਹੀ ਗੀਤ ਲਿਖਿਆ, ਪਰ ਜਦ ਮੈਂ ਉੱਥੇ ਜਾ ਕੇ ਦੇਖਿਆ ਤਾਂ ਵਾਕਿਆ ਹੀ ਅੱਜ ਵੀ ਉੱਥੇ ਕੋਈ ਰਸਤਾ ਕੋਈ ਵਧੀਆ ਨਹੀਂ ਹੈਗਾ। ਔਰ ਉਹ ਇਲਾਕਾ ਬੜਾ ਸੁੰਨਸਾਨ ਜਿਹਾ, ਪਹਾੜੀ ਜਿਹਾ ਇਲਾਕਾ ਹੈ ਸਰਸਾ ਨਦੀ ਦੇ ਕਿਨਾਰੇ। ਅੱਜ ਵੀ ਜੇ ਕੋਈ ਜਾਵੇ ਤਾਂ ਉਸ ਨੂੰ ਡਰ ਲੱਗਦਾ ਉੱਥੇ, ਹਾਲਾਂਕਿ ਆਬਾਦੀ ਹੋ ਗਈ ਹੈ। ਔਰ ਇਸੇ ਕਰਕੇ ਕਿਉਂਕਿ ਪਿਛਲੇ ਸਾਲ ਧੁੰਦ ਬੜੀ ਪੈ ਗਈ ਸੀ, ਤਾਂ ਇਸ ਵਾਰੀ ਵੀ ਥੋੜਾ ਪ੍ਰੋਗਰਾਮ ਜਲਦੀ ਰੱਖਿਆ ਔਰ ਅਗਲੇ ਸਾਲ ਤੋਂ ਇਹ ਅਨਾਉਂਸਮੈਂਟ ਕੀਤੀ ਸੀ ਕਿ ਦਿਨੇ ਰੱਖਾਂਗੇ ਪ੍ਰੋਗਰਾਮ, ਕਿਉਂਕਿ ਜੇ ਧੁੰਦ ਪੈ ਜਾਏ ਤਾਂ ਕੋਈ ਰਸਤਾ ਹੈ ਹੀ ਨਹੀਂ, ਲੱਭਦਾ ਹੀ ਨਹੀਂ। ਤਾਂ ਉਸ ਵੇਲੇ ਰਸਤਾ ਕਿਵੇਂ ਦਾ ਹੋਏਗਾ, ਇਸ ਗੱਲ ਦਾ ਅੰਦਾਜ਼ਾ ਲਾਉਣਾ ਉੱਥੇ ਜਾ ਕੇ ਕੋਈ ਔਖਾ ਨਹੀਂ। ਔਰ ਸੱਚ ਪੁੱਛੋ, ਮੈਂ ਜਦ ਪਹਿਲੀ ਵਾਰੀ ਗਿਆ ਤੇ ਮੈਂ ਉਸ ਜਗ੍ਹਾ ਦੇ ਦਰਸ਼ਨ ਕੀਤੇ, ਮੈਂ ਅੱਧਾ ਘੰਟਾ ਬੈਠ ਕੇ ਰੋਇਆ ਪਹਿਲਾਂ, ਇੰਨਾ ਮੇਰਾ ਮਨ ਭਰਿਆ ਉੱਥੇ ਜਾ ਕੇ। ਧੰਨ ਧੰਨ ਗੁਰੂ ਗੋਬਿੰਦ Singh ਪਾਤਸ਼ਾਹ, ਸੱਚੇ ਪਾਤਸ਼ਾਹ, ਸਾਡੀ ਖਾਤਰ ਤੁਸੀਂ ਇੰਨੇ ਦੁੱਖ ਝੱਲੇ, ਤੇਰੇ ਮਾਸੂਮ 7 ਸਾਲ ਤੇ 9 ਸਾਲ ਦੇ ਔਰ ਬਜ਼ੁਰਗ ਦਾਦੀ ਮਾਂ, ਜਿਨ੍ਹਾਂ ਨੂੰ ਕਿਸੇ ਆਸਰੇ ਦੀ ਲੋੜ ਹੈ, ਔਰ ਇਤਨੇ ਵੱਡੇ ਮਹੱਲਾਂ ਚੋਂ ਨਿਕਲੇ ਨੇ ਤੇ ਇੱਕ ਕੁੱਲੀ ਵਿੱਚ ਰਾਤ ਗੁਜ਼ਾਰੀ ਹੈ, ਉਹ ਵੀ ਇੰਨੀ ਠੰਡ ਵਿੱਚ। ਇੱਕ ਤਾਂ ਠੰਡ, ਉੱਪਰੋਂ ਕੋਈ ਕੱਪੜਾ ਨਹੀਂ, ਔਰ ਉੱਪਰੋਂ ਵਿਛੜਿਆਂ ਹੋਇਆਂ ਦਾ ਜੋ ਦੁੱਖ ਹੈ, ਉਸ ਦੁੱਖ ਦਾ ਅੰਦਾਜ਼ਾ ਲਗਾਉਣਾ ਬਹੁਤਾ ਮੁਸ਼ਕਲ ਨਹੀਂ। ਤੋ ਉਹ ਸਾਰਾ ਮਾਹੌਲ ਜਦ ਦੇਖਦੇ ਉੱਥੇ ਜਾ ਕੇ ਸਿਰਜਿਆ ਗਿਆ, ਤਾਂ ਉਹ ਗੀਤ ਜਿਹੜਾ ਉਹ ਬੜਾ ਢੁਕਦਾ ਨਜ਼ਰ ਆਇਆ। ਵਾਟਾਂ ਲੰਮੀਆਂ, ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਆਪ ਗੀਤ ਸਰਵਣ ਕਰੋ ਔਰ ਆਪਣੀ ਸੁਰਤ ਨੂੰ ਉਸ ਜਗ੍ਹਾ ਤੇ ਲੈ ਚਲੀਏ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। Vattan Lambia Te Rasta Pahard Da. ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। Vattan Lambia Te Rasta Pahard Da. ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ੇ ਨਾ ਨਿਰਦੋਸ਼ਾਂ ਦਾ, ਕੌਣ ਹੈ ਜੋ ਇਨਸਾਫ ਕਰੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਉਸ ਵੇਲੇ ਦਾ ਸੁਣ ਲਓ ਹਾਲ ਜੀ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।